ਜੇ ਤੁਹਾਡੇ ਕੋਲੇ ਗੁਰਦੁਆਰਾ ਚਲਾਉਣ ਦਾ ਬਜਟ ਹੈ ਨਹੀਂ ਜਾਂ ਤੁਸੀਂ ਚਲਾ ਨਹੀਂ ਸਕਦੇ, ਬਣਾਉਣੇ ਕਿਉਂ? ਨਾ ਬਣਾਓ ਬਾਈ, ਕਿਹਨੇ ਕਹਿਤਾ ਤੁਹਾਨੂੰ? ਇੱਕ ਗ੍ਰੰਥੀ ਸਾਰੇ ਪਿੰਡ ਦਾ ਕੰਮ ਸਾਂਭ ਲੈਂਦਾ, ਖੁਸ਼ੀਆਂ, ਮਰਗਤਾਂ, ਗੁਰਦੁਆਰੇ ਦੀ ਸਾਰੀ ਦੇਖ ਰੇਖ, ਸਾਰਾ ਕੁਝ ਕਰ ਲੈਂਦਾ, ਪਰ ਇੱਕ ਪਿੰਡ ਤੋਂ ਇੱਕ ਗ੍ਰੰਥੀ ਨਹੀਂ ਸਾਂਭਿਆ ਜਾਂਦਾ ਹੈਗਾ ਯਾਰ। ਤੁਸੀਂ ਕਰੋੜਾਂ ਰੁਪਈਆ ਗੁਰਦੁਆਰਾ ਸਾਹਿਬ ਤੇ ਲਾਤਾ, ਉਹ ਹਜੇ ਨਹੀਂ ਰੱਜੇ ਹੈਗੇ, ਫਿਰ ਕਿੱਥੋਂ ਰੱਜੋਗੇ? ਨਾ ਕੋਈ ਇਹਨਾਂ ਤੋਂ ਹਿਸਾਬ ਕਿਤਾਬ ਪੁੱਛਦਾ, ਨਾ ਇਹ ਕਿਸੇ ਨੂੰ ਹਿਸਾਬ ਕਿਤਾਬ ਦਿੰਦੇ ਨੇਗੇ। ਬਹੁਤੇ ਗੁਰਦੁਆਰਿਆਂ ਦਾ ਹਾਲ ਮੈਂ ਦੇਖਿਆ, ਜਿਹੜੀਆਂ ਕਮੇਟੀਆਂ ਨੇ ਉਹਨਾਂ ਦੇ ਕਰਕੇ ਪਿੰਡਾਂ ਦੇ ਪਿੰਡ ਟੁੱਟ ਗਏ, ਲੋਕ ਆਉਣੋਂ ਹਟ ਗਏ। ਕੋਈ ਕਿਸੇ ਧਰਮ 'ਚ ਵਗ ਗਿਆ, ਕੋਈ ਕਿਸੇ ਧਰਮ 'ਚ ਵਗ ਗਿਆ, ਅਗਲੇ ਨੇ ਗੁਰਦੁਆਰੇ ਹੀ ਛੱਡਤਾ, ਪਰ ਇਹਨਾਂ ਨੇ ਆਪਣੀਆਂ ਪ੍ਰਧਾਨਗੀਆਂ ਨਹੀਂ ਛੱਡੀਆਂ। ਕੋਈ ਗ੍ਰੰਥੀ ਕੋਈ ਮਾੜੀ ਜਿਹੀ ਗੱਲ ਬੋਲਦੇ, ਚੱਕ ਕੇ ਸਮਾਨਾਂ ਨਾਲ ਦੀ ਨਾਲ ਕਹਿਣਗੇ, ਜਾ ਬਾਬਾ, ਤੈਨੂੰ ਸਾਨੂੰ ਲੋੜ ਨਹੀਂ ਹੈਗੀ। ਪਰ ਇਹਨਾਂ ਕਮੇਟੀਆਂ ਨੂੰ ਕੋਈ ਭਾਵੇਂ ਜੋ ਮਰਜ਼ੀ ਕਹੀ ਜੇ, ਇਹ ਆਪਣੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਹੁੰਦੇ ਹੈਗੇ। ਇਹਨਾਂ ਨੇ ਵੇਖੋ ਕੀ ਕੁਛ ਕਰ ਰੱਖਿਆ ਹੈਗਾ। ਸਾਨੂੰ ਲੋੜ ਹੈ ਪਹਿਲਾਂ ਤਾਂ ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ ਮੇਰੀ ਬੇਨਤੀ ਹੈ, ਪਹਿਲਾਂ ਤੁਸੀਂ ਇਕੱਠੇ ਹੋਵੋ। ਜਿਹੜੇ ਪਿੰਡਾਂ ਦੇ ਵਿੱਚ ਆ ਕਮੇਟੀਆਂ ਇਹੋ ਜਿਹੇ ਮਤੇ ਪਾਸ ਕਰੀ ਜਾਂਦੇ ਨਾ, ਉੱਥੇ ਤੁਸੀਂ ਕਹੋ ਵੀ ਅਸੀਂ ਨਹੀਂ ਜਾਂਦੇ ਹੈਗੇ, ਅਸੀਂ ਬਿਲਕੁਲ ਵੀ ਨਹੀਂ ਜਾਵਾਂਗੇ, ਤੇ ਉਹਨਾਂ ਦੇ ਖਿਲਾਫ ਮਤੇ ਪਾਸ ਕਰੋ, ਵੀਡੀਓ ਪਾਓ, ਜਲੂਸ ਕੱਢੋ ਇਹੋ ਜਿਹੇ ਬੰਦਿਆਂ ਦਾ ਸਮਾਰ ਕੇ ਦੇ, ਤੇ ਫੇਰ ਜਾ ਕੇ ਕੋਈ ਗੱਲ ਬਣਨੀ ਹੈ, ਐ ਨਹੀਂ ਬਣਨੀ ਹੈਗੀ ਇਹ।